ਯਾ ਯਾਰ ਵਾਦੂ ਦਿੱਤਾ ਕਿੰਨਾ ਵਾਦੂ ਦਿੱਤਾ ਹੁਣ ਅਸੀਂ ਪਲੇਅਰ ਤੇ ਸਾਈਜ਼ ਦੇ ਤੌਰ ਤੇ ਲਿਓਨੇ ਨਾ ਜਿੰਨੀ ਸਾਨੂੰ ਸਾਈਜ਼ ਦਿੱਤੀ ਸਤਿ ਸ਼੍ਰੀ ਅਕਾਲ ਦੋਸਤੋ ਗੋਪੀ ਭਰੰਦੀਪੁਰ ਵੱਲੋਂ ਲਾਇਆ ਇਲਜ਼ਾਮਾ ਤੋਂ ਬਾਅਦ ਪਿੰਡ ਕਾਲੀਏ ਦੀ ਕਮੇਟੀ ਅਤੇ ਮੱਕਰਮੱਕੀ ਨੇ ਦਿੱਤਾ ਸਪਸ਼ਟਿਕਨ ਵੀਡੀਓ ਨੂੰ ਵਾਦੂ ਬਾਦ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਯਾ ਯਾਰ ਵਾਦੂ ਦਿੱਤਾ ਕਿੰਨਾ ਵਾਦੂ ਦਿੱਤਾ ਹੁਣ ਅਸੀਂ ਪਲੇਅਰ ਤੇ ਸਾਈਜ਼ ਦੇ ਤੌਰ ਤੇ ਲਿਓਨੇ ਨਾ ਜਿੰਨੀ ਸਾਨੂੰ ਸਾਈਜ਼ ਦਿੱਤੀ ਇਹ ਗਲਤੀ ਮੰਨਦੇ ਜੀ ਕਿ ਨਹੀਂ ਮੰਨਦੇ ਇਹ ਜਦੋਂ ਇਹਨੇ ਫੋਨ ਫੋਨ ਆਨ ਕੀਤਾ ਮੈਨੂੰ ਫੋਨ ਆਇਆ ਕਹਿੰਦਾ ਸੱਜੂਗਾ ਮੈਂ ਕਿਹਾ ਵੇਹਲਾ ਸਾਰ ਨੂੰ ਦਾ ਸਾਰੀ ਲਵਾਂਗੇ ਤੇ ਜੇ ਹੈਗਾ ਕਿੱਥੇ ਜਾਂਦਾ ਘਰ ਹੀ ਆ ਤੇ ਮੈਂ ਕਿਹਾ ਆ ਜਾ ਫਿਰ ਉੱਥੇ ਘਰੇ ਵੀ ਤੇ ਰਹਿ ਕੇ ਮੈਂ ਕਿ ਕੀ ਕਰਨਾ ਆ ਸਾਰਾ ਹੋਰ ਤੋਂ ਮਿਲ ਆ ਗਿਆ ਆਹ ਹੋ ਤਾਂ ਮੈਂ ਕਿਹਾ ਆ ਜਾ ਉੱਥੇ ਨਾਲ ਗੱਲਾਂ ਬਾਤਾਂ ਮਾਰਾਂਗੇ ਉਹ ਇਦਾਂ ਸੱਦ ਲਿਆ ਮੈਂ ਕਿ ਜਿੰਨੀਆਂ ਜੀ ਕਰੂ ਪਾ ਦਿੰ ਚਲੋ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਥਸੰਗ ਦੀ ਹੈ ਰਾਜਸਥਾਨ ਤੋਂ ਧੰਨ ਧੰਨ ਬਾਬਾ ਮੇਸ਼ ਸਿੰਘ ਜੀ ਸ਼ਹੀਦ ਜਿਹੜਾ ਕਿ 22 ਤੇ 23 ਜਨਵਰੀ ਨੂੰ ਸਲਾਨਾ ਜੋੜ ਮੇਲਾ ਹੋਇਆ ਵਾ ਤੇ ਲਾਸਟ ਜਿਹੜਾ ਹੈ 23 ਤਰੀਕ ਨੂੰ ਗਰੋਪ ਗੋਪੀ ਜਿਹੜਾ ਫਰਦੀਪੂਰ ਦੇ ਵਰਸਸ ਗ੍ਰਿੰਦਰ ਸਿੰਘ ਪੂਰਾ ਇਹਨਾਂ ਦੋਹਾਂ ਪਲਵਾਨਾਂ ਦੇ ਦਰਮਿਆਨ ਜਿਹੜੇ ਇਹਨਾਂ ਨੂੰ ਸਈਆਂ ਦਿੱਤੀਆਂ ਗਈਆਂ ਸੀ ਤੇ ਗਰੋਪੀ ਜਿਹੜਾ ਫਰਦੀਪੂਰੀਆ ਪਲਵਾਨ ਆ ਉਹਨੇ ਸਾਡੀ ਕਮੇਟੀ ਦੇ ਬਰਖਿਲਾਫ ਜਿਹੜੀ ਵੀਡੀਓ ਪਾਈ ਆ ਕਿ ਕਮੇਟੀਆਂ ਗਲਤ ਕੰਮ ਕਰਦੀਆਂ ਵਾਂ ਲੇਕਿਨ ਕਮੇਟੀਆਂ ਦੇ ਵਿੱਚ ਕੋਈ ਕੋਈ ਵੀ ਸਾਡੀ ਗਲਤੀ ਨਹੀਂ ਹੈਗੀ ਕਿਉਂਕਿ ਅਸੀਂ ਆਪ ਦਾ ਸਪਸ਼ਟੀਕਰਨ ਜੀਣਾ ਚਾਹਣਾ ਹੈ ਕਿ ਜਿਹੜੇ ਬੰਦੇ ਥੱਲੇ ਇੱਕ ਕਮੈਂਟ ਕਰਦੇ ਆ ਉਹਨਾਂ ਨੇ ਸਾਡੇ ਬਰਖਿਲਾਫ ਕਮੈਂਟ ਕੀਤੇ ਆ ਪਰ ਉਹਨਾਂ ਗਲਤ ਕੀਤਾ ਪਹਿਲਾਂ ਸਪਸ਼ਟੀਕਰਨ ਲੈ ਲੈਣ ਜਿਵੇਂ ਕਮੇਟੀ ਗਲਤ ਹੈਗੀ ਜਾਂ ਨਹੀਂ ਹੈਗੀ ਕੋਨੇ ਵੇਚੇ ਆ ਭੀ ਅਸੀਂ 1.5 ਲੱਖ ਰੁਪਈਆ ਪੂਰੇ ਮੈਚ ਦਾ ਜਿਹੜਾ ਉਹ ਇਹਨਾਂ ਦੋਹਾਂ ਪਹਿਲਵਾਨਾਂ ਨੇ ਕੀਤਾ ਸੀ 80000 ਰੁਪਈਆ ਜਿੱਤਨ ਵਾਲੇ ਨੂੰ ਤੇ 70000 ਰੁਪਈਆ ਹਾਰਨ ਵਾਲੇ ਨੂੰ ਉਹਦੇ ਵਿੱਚ ਜਿਹੜਾ ਗੋਪੀ ਫੰਦੀਪੁਰੀਆ ਉਹ 10 ਨੰਬਰਾਂ ਤੇ ਹਾਰ ਗਿਆ ਵਾ ਜਿਹੜੇ ਇਹਦੇ ਨੇ ਇਹਨੇ ਸਾਡੇ ਨਾਲ ਪਹਿਲਵਾਨ ਕਹੀ ਆ ਸੀ ਉਹਨੇ ਲੈਗ ਨਹੀਂ ਆਇਆ ਦੂਜੇ ਪਾਸੇ ਜਿਹਨੂੰ ਅਸੀਂ ਸਹੀ ਦਿੱਤੀ ਸੀ ਉਹ ਬੰਦਾ ਪੂਰੇ ਪਹਿਲਵਾਨ ਲੈ ਗਿਆ ਤੇ 10 ਨੰਬਰਾਂ ਦੇ ਗੋਪੀ ਫੰਦੀਪੁਰੀਆ ਨੇ ਹਾਰ ਗਿਆ ਵਾ ਫਿਰ ਗਰਾਊਂਡ ਦੇ ਵਿੱਚੋਂ ਹੀ ਇਹਨੇ ਕੀ ਕੀਤਾ ਬਾਅਦ ਸਾਡਾ ਕਮੇਟੀ ਮੈਂਬਰ ਆ ਇਹਨੂੰ ਕਹਿੰਦਾ ਵੀ ਤੁਸੀਂ ਦੂਜੇ ਪਾਸੇ ਵੱਧ ਪੈਸੇ ਦੇਦੇ ਆ ਤੇ ਮੈਨੂੰ ਪੈਸੇ ਘੱਟ ਦਿੱਤੇ ਆ ਮੈਂ ਤਾਂ ਕਰਕੇ ਪਹਵਾਨ ਨਹੀਂ ਲੈਂਦੇ ਇਹ ਜਿਹੜਾ ਕਮੇਟੀ ਮੈਂਬਰ ਇਹਨੂੰ ਪਤਾ ਨਹੀਂ ਹੁੰਦਾ ਵੀ ਇਹ ਕਮੇਟੀ ਨੇ ਕੰਮ ਇਹ ਗਲਤ ਕੀਤਾ ਇਹ ਇੱਕ ਗੱਲ ਹੈ ਗਈ ਆ ਤੇ ਫੇਰੇ ਇਹ ਗੱਲ ਗਲਤ ਆ ਉਹਦਾ ਕਲਿੱਪ ਕੱਟ ਕੇ ਇਹਨੇ ਮਿਲ ਕੇ ਇਹਨੇ ਵੀਡੀਓ ਰਿਕਾਰਡ ਤੇ ਪਾਤੀ ਆ ਇਹ ਬਹੁਤ ਮੁਰਤੇ ਉਸ ਤੋਂ ਬਾਅਦ ਇਹ ਕਮੇਟੀ ਮੈਂਬਰ ਨੇ ਸਾਡੇ ਨਾਲ ਗੱਲ ਕੀਤੀ ਆ ਵੀ ਆਹ ਗੱਲ ਹੋਈ ਹੀ ਨਹੀਂ ਇਹ ਵੀ ਤੇ ਇਹਦੀ ਇਹ ਗੱਲ ਆ ਅੱਜ 25 ਤਰੀਕ ਆ ਅਸੀਂ ਪੂਰੇ ਪਿੰਡ ਨੂੰ ਸੱਦ ਕੇ ਇਹ ਗੱਲ ਕਲੀਅਰ ਕੀਤੀ ਆ ਤੇ ਅਸੀਂ ਇਹ ਬਾਬਾ ਮੇਰ ਸਿੰਘ ਦੇ ਸ਼ੀਦੇ ਦਾ ਸਥਾਨਾਂ ਦੇ ਖੜੇ ਆ ਅਗਰ ਇਹ ਬਿਲਕੁਲ ਸੱਚਾਈ ਹੋਵੇ ਬਿਲਕੁਲ ਇਹ ਗੱਲ ਦਾ ਝੂਠ ਆ ਅਸੀਂ 1.5 ਲੱਖ ਰੁਪਏ ਦਿੱਤਾ ਉਸ ਤੋਂ ਬਾਅਦ ਉਹਨੂੰ 70000 ਰੁਪਏ ਮੰਗਦਾ ਸੀ ਪਰ ਇਹਨੂੰ ਅਸੀਂ 75000 ਰੁਪਏ ਦੇ ਕੇ ਤੋੜਿਆ ਵਾ ਤੇ ਜਿਹੜੀ ਜਿਹੜੀ ਟੀਮ ਜਿੱਤੀ ਆ ਉਹਨੂੰ ਅਸੀਂ 80000 ਰੁਪਏ ਦਿੱਤਾ ਵਾ ਇਹ ਪੂਰੇ ਪੈਸੇ ਲੈ ਕੇ ਵੀ ਪੁਲਵਾਨ ਜਿਹੜੇ ਮਾੜੇ ਲਿਆਉਂਦਾ ਵਾ ਤੇ ਇਸੇ ਕਰਕੇ ਇਹ ਮੈਜਰ ਗਿਆ ਵਾ ਤੇ ਅਗੇ ਇਹਦਾ ਸਪਸ਼ਟੀਕਰਨ ਆਪ ਸਾਡਾ ਮੈਂਬਰ ਆ ਬਲ ਇਹ ਤਾਂ ਤੁਹਾਡਾ ਨਾਲ ਗੱਲ ਕਰੂਗਾ ਇਹ ਦੱਸੂਗਾ ਆਪਣੀ ਸਪੱਟੀਕਰ ਵੀ ਸਜਾਈ ਕੀ ਇਹਦੇ ਝੂਠ ਕੀ ਇਹਦੇ ਵਿੱਚ ਬੜੀ ਬਹੁਤ ਕਮੇਟੀ ਚੜਦੀ ਗੱਲਾਂ ਵਿੱਚ ਕਮੇਟੀ ਆਖਲਦੀ ਇਹਨੇ ਗੋਪੀ ਕੁੰਦਰੀ ਪਰਨੇ ਨੇ ਆਖਿਆ ਵੀ ਮੈਂ ਤੁਸਾਂ ਪੈਸੇ ਵੱਧ ਭਰ ਕੇ ਮੈਨੂੰ ਰਾਇਆ ਇਹ ਕਿੱਚ ਉਦੋਂ ਮੈਨੂੰ ਪਤਾ ਨਹੀਂ ਸੀ ਤੇ ਮੈਂ ਕਿਹਾ ਜੇ ਰਾਇਆ ਜੇ ਪੈਸੇ ਵੱਧ ਭਰੇ ਤੇ ਮਾਡੀ ਗਲਤੀ ਆ ਮੈਂ ਸਪੱਟੀਕਰ ਕਰ ਲਿਆ ਪਿੰਡ ਤੋਂ ਪੁੱਛ ਲਿਆ ਬਾਹਰ ਵਾਲਾ ਨਕਬੀਰਾਂ ਤੋਂ ਪੁੱਛ ਲਿਆ ਕੋਈ ਪੈਸੇ ਨਹੀਂ ਵੱਧ ਦਿੱਤੇ ਇਹਨੇ ਬਦਨਾਮ ਕੀਤਾ ਹੈ ਇਹਨੇ ਬੰਦੇ ਜਿਹੜੇ ਖੇਡਣਾ ਨਹੀਂ ਲੈਂਦੇ ਤੇ ਕਮੇਟੀ ਮੈਂ ਨੂੰ ਜਿਹੜੇ ਮੰਨਿੰਦੇ ਨੇ ਉਹ ਸਾਣਾ ਗੁਰੂ ਘਰ ਬਹਿ ਜਾਂਦੇ ਗੱਲ ਕਰ ਲੈਣ ਤਾਂ ਨਹੀਂ ਇਹਨੂੰ ਗੋਪੀ ਨੂੰ ਥੋੜੀ ਬਾਈ ਸ਼ਰਮ ਆਉਣੀ ਚਾਹੀਦੀ ਵੀ ਜਦੋਂ ਗੁਰੂ ਘਰ ਸ਼ੀਧਾਂ ਦੇ ਸਤਾਨਾਂ ਇਹਨਾਂ ਮੱਥਾ ਲਾ ਕੇ ਇਹੋ ਜਿਹੀ ਕਮੇਟੀ ਨਾਲ ਮੱਥਾ ਲਾ ਕੇ ਸੋ ਕਿਤੇ ਪਾਉ। ਮੈਂ ਕਿਹਾ ਕਾਉਂਸਲ ਇਹ ਇਹ ਲੱਗਿਆ ਵੀ ਜੇ ਕਮੇਟੀ ਮਲ ਕੇ ਗਲਤ ਹੋਵੇ ਤਾਂ ਇਹ ਸ਼ੀਧਾਂ ਦੇ ਸਾਹਮਣੇ ਬੈਠਿਆ ਜੇ ਇਹ ਦੂਜੇ ਪਾਸੇ ਵੱਧ ਪੈਸੇ ਦੇ ਕੇ ਇਹਨੂੰ ਜਾਣ ਬੁੱਝ ਕੇ ਲਾਇਆ ਹੋਵੇ ਤੇ ਇਹਨੇ ਪੈਸੇ ਲੈ ਕੇ ਤੇ ਇਹਨੇ ਪੂਰੇ ਭੁਲਾਨ ਨਹੀਂ ਲੈਂਦੇ ਤੇ ਗਲਤੀ ਇਹ ਸਾਡੀ ਘੜਦਾ ਵਾ ਤੇ ਇਹ ਬੇਨਤੀ ਆ ਵੀ ਇਹ ਸਾਡੀ ਕੋਈ ਗਲਤੀ ਨਹੀਂ ਇਨਸਪੈਕਟ ਕਰਨ ਕਰਨੀ ਇਹ ਕਮੇਟੀਆਂ ਕਮੇਟੀਆਂ ਹੀ ਇਹਨਾਂ ਨੂੰ ਇੱਥੋਂ ਤੱਕ ਪ੍ਰਮੋਟ ਕੀਤਾ ਵਾ ਤੇ ਕਮੇਟੀਆਂ ਨੂੰ ਇਹ ਵੈਰ ਜੀ ਜਿੱਕਾ ਖਾਲਸਾ ਵੈਰ ਜੀ ਕੀ ਫਤਿਹ ਬੇਨਤੀ ਇਹ ਆ ਜੀ ਵੈਰ ਜਿੱਕਾ ਖਾਲਸਾ ਵੈਰ ਜੀ ਕੀ ਫਤਿਹ ਬੇਨਤੀ ਆ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਸੋਹਣਾ ਮੈਚ ਹੋਇਆ ਸੀ ਇਹਨੂੰ ਇਹ ਆਸ ਸੀ ਕਿ ਮੈਂ ਕਾਲੀਏ ਦੇ ਵਿੱਚੋਂ ਜਿੱਤ ਕੇ ਜਾਵਾਂ ਇਹਨੂੰ ਇਹ ਗੱਲ ਦਾ ਨਹੀਂ ਸੀ ਪਰ ਆ ਵੀ ਦੂਜੇ ਪੰਨੇ ਬਰੋਬਰ ਦੇ ਬੰਦੇ ਆ ਜਾਣੇ ਆ ਇਹ ਹਾਰ ਗਿਆ ਹਰੀ ਹੋਣ ਦੇ ਨਾਂ ਤੇ ਹਰਨੂ ਦੇ ਨਾਂ ਤੇ ਇਸ ਬੰਦੇ ਨੇ ਆੜ ਕੇ ਗੁੱਸੇ ਦੇ ਵਿੱਚ ਬੇਵਫਾ ਗੱਲਾਂ ਕੀਤੀਆਂ ਇਹਦਾ 14 ਜ ਮੈਂ ਇਕੱਲਾ ਤੇ ਨੱਚੂਗਾ ਬਰੋਬਰ ਦੇ ਬੰਦਿਆਂ ਨੱਚਣ ਨਹੀਂ ਦਿੱਤਾ ਮੇਰਾ ਸਾਟਕਾ ਵਾਇਰਡ ਕਾ ਖਾਲਸਾ ਵਾਇਰਡ ਇੱਕ ਲਾਸਟ ਬੇਨਤੀ ਮੈਂ ਕਰਨੀ ਚਾਹੁੰਦਾ ਜਿਹੜੇ ਲੋਕ ਗੋਪੀ ਫਰਦੀਪਪੁਰ ਦੇ ਲੋਕ ਵੇਖ ਕੇ ਦੇ ਮਗਰੇ ਥੱਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ ਆ ਉਹਨਾਂ ਲੋਕਾਂ ਨੂੰ ਮਾੜਾ ਮੋੜਾ ਧਿਆਨ ਰੱਖਣਾ ਚਾਹੀਦਾ ਵੇਖਣਾ ਚਾਹੀਦਾ ਵੀ ਕਿਹੜਾ ਸੱਚਾ ਕਿਹੜਾ ਝੂਠਾ ਇਹ ਨਹੀਂ ਵੀ ਗੋਪੀ ਫਰਿੰਦਰ ਪੂਜਾ ਪਕਵਡਾ ਪਲੇਅਰ ਆ ਤੇ ਇਹਨੇ ਜੋ ਕਹਿਤਾ ਸੱਚੀ ਕਹਿਤਾ ਤੇ ਥੱਲੇ ਦੇ ਵੀਰ ਕਮੈਂਟ ਗਲਤ ਕਰਦੇ ਆ ਉਹ ਵੀ ਸੋ ਸਮਝ ਲਿਆ ਕਰਨਾ ਉਹ ਵੀ ਨਜਾਇਜ਼ ਕਮੈਂਟ ਨਾ ਕਰਿਆ ਕਰਨਾ ਇਹ ਕੰਮ ਚੰਗਾ ਨਹੀਂ ਗਾ ਮਾੜਾ ਵਾ ਆਪਦੇ ਘਰ ਵਾਲੇ ਵੇਖ ਲਿਆ ਕਰੋ ਜਦੋਂ ਕਿਸੇ ਧੀ ਪਿਆ ਨੂੰ ਗਾਲ ਕੱਢਦੇ ਹੋ ਤੁਹਾਡੇ ਘਰ ਵਿੱਚ ਧੀਆ ਪੈਣਾ ਹੁੰਦੀਆਂ ਸ਼ਰਮ ਕਰ ਲਿਆ ਕਰੋ ਕਮੈਂਟ ਕਰਨ ਲੱਗੇ ਵੀ ਇਹ ਜ਼ਰੂਰੀ ਨਹੀਂ ਕਿ ਇਹ ਤੜਾ ਪਲੇਅਰ ਆ ਤੇ ਇਹ ਜੋ ਕਹੂਗਾ ਤੁਸੀਂ ਸੱਚੀ ਕਹਿ ਦੇਣਾ ਵਾ ਸਾਡੇ ਪਿੰਡ ਜੇ ਕੋਈ ਵੀ ਗੱਲ ਹੋਵੇ ਚ ਇਹ ਲੈ ਕੇ ਆਵੇਗਾ ਨੂੰ ਸਾਹਮਣੇ ਪੀ ਅਸੀਂ 40000 50000 ਰੁਪਇਆ ਇੱਥੇ ਵਾਹ ਦਿੱਤਾ ਤੇ ਟੀਮ ਨੂੰ ਤੇ ਅਸੀਂ ਇੱਥੇ ਗੁਰਦੁਆਰਾ ਬਹਿ ਕੇ ਦੁਬਾਰਾ ਇਹ ਤੋਂ 마फी ਮੰਗਾਂਗੇ ਜੇ ਨਹੀਂ ਦਿੱਤਾ ਤੇ ਇਹ ਸਾਡੇ ਇੱਥੇ ਆ ਕੇ ਹਰ ਨਾਲ ਗੱਲ ਕਰੇ ਤੇ ਸਾਡੇ ਗੁਰੂ ਘਰ ਘਰ ਆਣ ਕੇ ਇੱਥੇ ਬਹਿ ਕੇ 마फी ਮੰਗੇ ਜਾਵੇ ਨਹੀਂ ਤੇ ਸ਼ਹੀਦ ਸਿੰਘ ਬੜੇ ਤਗੜਿਆ ਤੇ ਇਹਨੂੰ ਆਪਣੇ ਆਪੇ ਚੀਜ਼ ਦਾ ਰਿਜ਼ਲਟ ਮਿਲ ਜਾਊਗਾ ਵੀ ਮੈਂ ਗੁਰੂ ਘਰ ਦੀ ਨਿੰਦਿਆ ਕਰਕੇ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ